ਇਹ ਜਿਹੜੀ ਵਾਰਦਾਤ ਸਾਡੇ ਫਤਿਹਗੜ੍ਹ ਚੂੜੀਆਂ 'ਚ ਹੋਈ ਹੈ, ਅਸੀਂ ਇਸ ਮੁਤੱਲਕ ਤੇ ਸਾਰੇ ਯੂਨੀਅਨ ਦੇ, ਫਤਿਹਗੜ੍ਹ ਯੂਨੀਅਨ ਦੇ ਸਾਰੇ ਮੈਂਬਰ, ਕੱਪੜਾ ਯੂਨੀਅਨ ਦੇ ਪ੍ਰਧਾਨ, ਕਰਿਆਨਾ ਯੂਨੀਅਨ ਦੇ ਪ੍ਰਧਾਨ, ਸਾਰੇ ਪ੍ਰਧਾਨ ਇੱਥੇ ਸਾਰੇ ਇਕੱਠੇ ਹੋਏ ਦੇ, ਸਾਰੇ ਯੂਨੀਅਨ ਫਤਿਹਗੜ੍ਹ ਦੀ ਇਕੱਠੀ ਹੋਈ ਦੀ ਹੈ। ਇਹਦੇ ਬਾਰੇ ਸਾਨੂੰ ਕੋਈ ਸੇਫਟੀ ਪੁਆਇੰਟ ਦਿੱਤਾ ਜਾਏ। ਇਹਨਾਂ ਦੇ ਜਿਹੜੀ ਕੋਈ ਵਾਰਦਾਤ ਹੋਈ ਹੈ, ਇਹਦੇ ਉੱਤੇ ਵੀ ਕੋਈ ਸਾਰੀ ਇਨਕੁਆਇਰੀ ਸਾਰੀ ਕਰਕੇ ਤੇ ਠੀਕ ਇਹਨੂੰ ਸਾਰੇ ਕੰਮ ਨੂੰ ਕੀਤਾ ਜਾਏ।
ਸਾਡੇ ਯੂਨੀਅਨ ਦੇ ਜਿਹੜੇ ਵਾਈਸ ਪ੍ਰਧਾਨ ਸੀ ਲਵਲੀ ਢੱਲਾ ਜੀ ਤੇ ਉਹਨਾਂ ਦਾ ਭਰਾ ਪ੍ਰਿੰਸ ਔਰ ਉਹਨਾਂ ਦਾ ਬੇਟਾ ਜਿਹੜੇ ਯੁਵਰਾਜ ਸਿੰਘ ਜੀ ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਆਣ ਕੇ ਸਮਾਨ ਸੋਨੇ ਦਾ ਲੈ ਕੇ ਆਏ ਆ ਤੇ ਆਪਣੀ ਦੁਕਾਨ ਅੱਗੇ ਜਦੋਂ ਬੈਠੇ ਨੇ ਤੇ ਅਚਾਨਕ ਉਹਨਾਂ ਤੇ ਜਿਹੜਾ ਅਟੈਕ ਹੋਇਆ ਵਾ, ਤੇ ਇਹਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਪੈ ਗਿਆ ਵਾ। ਕਿਉਂਕਿ ਸਾਡੀ ਸੁਨਿਆਰਾ ਯੂਨੀਅਨ ਦੀ ਜਿਹੜੀ ਇੱਕ ਖਾਸੀਅਤ ਕਿ ਆਪਾਂ ਉਸ ਵੇਲੇ ਸਾਰਾ ਸ਼ਹਿਰ ਸਾਡਾ ਇਕੱਠਾ ਹੋ ਜਾਂਦਾ ਵਾ, ਕਿਉਂਕਿ ਉਹਨਾਂ ਦੀ ਇੱਕ ਨਿੱਕੀ ਜਿਹੀ ਕਾਲ ਤੇ ਅੱਜ ਸਾਰੇ ਸ਼ਹਿਰ ਵਾਸੀ ਬੰਦ ਨੇ। ਤੇ ਆਪਾਂ ਚਾਹੁੰਦੇ ਆ ਕਿ ਉਹਨਾਂ ਨੂੰ ਵੀ ਇਨਸਾਫ ਮਿਲੇ ਔਰ ਸਾਡੀ ਜਿਹੜੀ ਸੇਫਟੀ ਵੱਲ ਹੈ ਉਹ ਪੂਰਾ ਪੂਰਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਜਿਹੜੇ ਜਿੰਨੀਆਂ ਵਾਰਦਾਤਾਂ ਹੋਣ ਦਈਆਂ ਵਾ, ਕਿਉਂਕਿ ਸ਼ਹਿਰ ਦੇ ਵਿੱਚ ਕੋਈ ਗਸ- ਗਸ਼ਤ ਹੈਗੀ ਨਹੀਂ ਇਸ ਵੇਲੇ, ਕਿਉਂਕਿ ਇਹ ਵੀ ਜ਼ਰੂਰੀ ਹੈ ਕਿਉਂਕਿ ਇਹ ਹਰ ਪੁਆਇੰਟ ਦੇ ਉੱਤੇ ਇਹਨੂੰ ਜਿਹੜਾ ਕਲੀਅਰ ਕੀਤਾ ਜਾਵੇ, ਕਿਉਂਕਿ ਪਹਿਲੇ ਤੋਂ ਜਿਹੜੀ ਉਹ ਸਾਡੇ ਉਹ ਚੱਲਦੇ ਹੁੰਦੇ ਸੀ ਆਪਣੇ ਪੀਸੀਆਰ ਵਾਲੇ, ਉਹ ਹੈ ਨਹੀਂ ਇਸ ਵੇਲੇ, ਉਹ ਵੀ ਜ਼ਰੂਰੀ ਹੈ ਇਸ ਵੇਲੇ ਸ਼ਹਿਰ ਦੇ ਵਿੱਚ ਲਾਏ ਜਾਣ। ਇਸ ਤੋਂ ਬਾਅਦ ਆਪਾਂ ਚਾਹੁੰਦੇ ਹਾਂ ਕਿ ਉਹਨਾਂ ਦੀ ਜਿਹੜੀ ਵਾਰਦਾਤ ਹੋਈ ਆ ਜਾਂ ਉਹਨਾਂ ਦਾ ਨੁਕਸਾਨ ਹੋਇਆ ਵਾ, ਉਹਦੀ ਪੂਰਤੀ ਕੀਤੀ ਜਾਵੇ।
ਇਹ ਜੀ ਬਹੁਤ ਮਾੜੀ ਘਟਨਾ, ਨਿੰਦਣਯੋਗ ਘਟਨਾ ਵਾ। ਸ਼ਹਿਰ ਵਾਸੀਆਂ ਨੂੰ ਪੂਰੀ ਸੁਰੱਖਿਆ ਚਾਹੀਦੀ ਹੈ। ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਨੂੰ ਸਾਡਾ ਸਾਥ ਦੇਣਾ ਚਾਹੀਦਾ, ਰਾਤ ਦੀ ਸੁਰੱਖਿਆ ਦੇਣੀ ਚਾਹੀਦੀ ਹੈ, ਦਿਨੇ ਵੀ ਸਾਡਾ ਸਾਥ ਦੇਣਾ। ਵਪਾਰ ਵਰਗ ਜਿਹੜਾ ਬਹੁਤ ਇਸ ਵੇਲੇ ਉਦਾਸੀ ਹੈ, ਮਤਲਬ ਕਿ ਪਰੇਸ਼ਾਨੀ ਦੇ ਵਿੱਚ ਆ, ਤੇ ਸਾਡਾ ਮਸਲੇ ਦਾ ਵੱਧ ਤੋਂ ਵੱਧ ਹੱਲ ਕੀਤਾ ਜਾਏ।
ਜਿਹੜੀ ਰਾਤ ਮਾੜੀ ਹੈ, ਠੀਕ ਹੈ, ਇਹ ਸ਼ਹਿਰ ਵਾਸਤੇ ਵੀ ਮਾੜੀ ਹੈ। ਇਹਦੇ ਵਿੱਚ ਜਿਹੜੀ ਇਹ ਇਨਕੁਆਇਰੀ ਹੋਣੀ ਚਾਹੀਦੀ ਵੀ ਗੱਲ ਹੋਈ ਕੀ ਹੈ, ਠੀਕ ਹੈ ਨਾ? ਕਿਉਂਕਿ ਫਤਿਹਗੜ੍ਹ ਆਣ ਕੇ ਜਿਹੜੇ ਬਾਹਰ ਦੇ ਬੰਦੇ ਆਣ ਕੇ ਇਹ ਕੰਮ ਕਰਦੇ ਆ, ਬਹੁਤ ਮਾੜਾ ਵਾ। ਅਸੀਂ ਇਹਦੀ ਨਿਖੇਧੀ ਕਰਦੇ ਆ। ਇਹਦੀ ਤਹਿ ਤੱਕ ਜਾਣਾ ਚਾਹੀਦਾ, ਪੁਲਿਸ ਨੂੰ ਵੀ ਦੇਖਣਾ ਚਾਹੀਦਾ ਵੀ ਕੀ ਗੱਲ ਹੈ ਜਿਹੜੀ ਇਹ ਵੀ ਗਾਂਹ ਤੋਂ ਵਾਰਦਾਤ ਇਹੋ ਜਿਹੀ ਕੋਈ ਨਾ ਹੋਵੇ ਸ਼ਹਿਰ ਦੇ ਵਿੱਚ।
ਇਹ ਪਤਾ ਲੱਗਾ ਜੀ ਕਿ ਕੋਈ- ਕੋਈ ਰੰਜਿਸ਼ ਸੀ ਜਾਂ ਇਹ ਕੋਈ ਇਹ ਕੋਈ ਲੁੱਟਣ ਦੀ ਨੀਅਤ ਨਾਲ ਆਏ ਸੀ? ਇਹ ਲੱਗਾ ਕੁਝ?
ਨਹੀਂ, ਇਹ ਹਜੇ ਨਹੀਂ ਪਤਾ ਲੱਗਾ, ਕਿਉਂਕਿ ਜਿਹੜੇ ਉਹਨਾਂ ਦੇ ਘਰ ਦੇ ਬੰਦੇ ਆ ਹਸਪੀਟਲ ਦੇ ਵਿੱਚ ਨੇ। ਦੋਵਾਂ ਤੋਂ ਕੋਈ ਨਹੀਂ ਹਜੇ ਸਾਡੇ ਕੋਲ ਇੱਥੇ ਹੈਗਾ। ਉਹ ਤੇ ਆਉਣਗੇ ਤੇ ਵਾਰਦਾਤ ਉਹ ਹੀ ਦੱਸਣਗੇ ਵੀ ਸਾਡੇ ਨਾਲ ਹੋਇਆ ਕੀ ਹੈ।
ਯੂਨੀਅਨ ਜਿਹੜੇ ਆਏ ਨੇ, ਕੀ ਮੰਗ ਕਰਦੇ ਆਪਾਂ ਇੱਥੇ ਪ੍ਰਸ਼ਾਸਨ ਤੋਂ?
ਹਾਂਜੀ, ਪ੍ਰਸ਼ਾਸਨ ਕੋ ਤੇ ਮੰਗ ਇਹੋ ਕਰਦੇ ਆ ਵੀ ਜੋ ਵੀ ਹੈਗਾ ਇਹਦਾ ਕਾਰਵਾਈ ਹੋਣੀ ਚਾਹੀਦੀ, ਜਿਹੜਾ ਬੰਦਾ ਗਲਤ ਹੈ ਉਹਨੂੰ ਦੇਖਣ, ਠੀਕ ਹੈ ਨਾ? ਜਿਹੜਾ ਬੰਦਾ ਬਾਹਰੋਂ ਆਣ ਕੇ ਕੰਮ ਕਰਦਾ, ਕੰਮ ਤੇ ਮਾੜਾ ਹੀ ਹੈ ਨਾ ਸ਼ਹਿਰ ਵਾਸਤੇ।
ਜੈ ਸ਼੍ਰੀ ਰਾਮ ਜੀ। ਸਾਡੇ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਰਾਤੀ ਸਾਢੇ ਨੌ ਵਜੇ ਬੜੀ ਮੰਦਭਾਗੀ ਘਟਨਾ ਹੋਈ ਆ, ਜਿਹਦੇ ਵਿੱਚ ਸਾਡੇ ਸੁਨਿਆਰਾ ਯੂਨੀਅਨ ਦੇ ਦੋ ਭਾਈ ਜ਼ਖਮੀ ਹੋ ਗਏ ਨੇ। ਬੰਦੇ ਜਿਹੜੇ ਨੇ ਉਹ ਵੀਹ ਕਿਲੋਮੀਟਰ ਤੋਂ ਪਿੱਛੋਂ ਉਹਨਾਂ ਦੇ ਨਾਲ ਲੱਗੇ ਸੀਗੇ।
ਕੀ ਨੀਅਤ ਸੀ ਉਹਨਾਂ ਦੀ, ਕੀ ਨਹੀਂ, ਇਸ ਬਾਰੇ ਸਾਨੂੰ ਕੋਈ ਨਹੀਂ। ਪਰ ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਦੁਕਾਨਦਾਰਾਂ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ, ਕਿਸੇ ਕਿਸਮ ਦੀ ਕੋਈ ਸਿਕਿਉਰਿਟੀ ਨਹੀਂ। ਇਹ ਜਿਹੜੀਆਂ ਘਟਨਾਵਾਂ ਨੇ, ਇਹ ਦਿਨੋਂ ਦਿਨ ਵੱਧ ਰਹੀਆਂ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕਿਸ ਤਰ੍ਹਾਂ ਦਾ ਚਾਹੁੰਦੇ ਇਨਸਾਫ?
ਇਨਸਾਫ ਚਾਹੁੰਦੇ ਵੀ ਸਾਡੇ ਬੰਦੇ ਜਿਹੜੇ ਫੱਟੜ ਹੋਏ ਨੇ, ਉਹ ਕਿਉਂ ਹੋਏ ਨੇ? ਅੱਜ ਹੋਏ ਨੇ, ਅਗਾਂਹ ਨਹੀਂ ਹੋਣੇ ਚਾਹੀਦੇ। ਉਹ ਬੰਦਿਆਂ ਨੂੰ ਬੰਦਿਆਂ ਨੂੰ ਫੜਿਆ ਜਾਵੇ, ਉਹ ਕਿਹੜੇ ਬੰਦੇ ਨੇ, ਕਿਹੜੇ ਨਹੀਂ।
ਜਿਹੜੀ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਹੈ ਜੀ, ਤੇ ਇਸ ਘਟਨਾ ਤੋਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜੋ ਵੀ ਇੰਤਜ਼ਾਮ ਨੇ ਉਹ ਕਰੇ, ਜਿਹੜੀ ਇਸ ਤਰ੍ਹਾਂ ਦੀ ਕੋਈ ਬਾਰ-ਬਾਰ ਇਹ ਘਟਨਾਵਾਂ ਨਾ ਹੋਣ ਤੇ ਸਾਰੇ ਸ਼ਹਿਰ ਦੀ ਸੁਰੱਖਿਆ ਵਾਸਤੇ ਪ੍ਰਬੰਧ ਕੀਤੇ ਜਾਣ ਕਿ ਜਿਹਦੇ ਵਿੱਚ ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਅਪੀਲ ਕਰਾਂਗੇ ਕਿ ਸਾਰਿਆਂ ਦੀ ਸਿਕਿਉਰਿਟੀ ਵਾਸਤੇ ਕੁਛ ਨਾ ਕੁਛ ਇੰਤਜ਼ਾਮ ਕੀਤੇ ਜਾਣ, ਜਿਹਦੇ ਨਾਲ ਅਗਾਂਹ ਤੋਂ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ।
ਉੱਤੇ ਕਰੀ ਘੁਮਾ
ਮਿਲਿਆ ਕੋਈ ਮਿਲਿਆ ਪੁਲਿਸ ਅਧਿਕਾਰੀ ਤੁਹਾਨੂੰ ਮਿਲਿਆ ਹੁਣ ਕੋਈ?
ਨਹੀਂ, ਇੱਥੇ ਅਜੇ ਨਹੀਂ ਹੈ ਜੀ। ਅਜੇ ਡਿਪਟੀ ਸਾਹਿਬ ਵੀ ਨਹੀਂ, ਐਸਐਚਓ ਸਾਹਿਬ ਵੀ ਮੌਕੇ ਤੇ ਨਹੀਂ ਹੈਗੇ।
ਅੱਛਾ, ਆਪਣੀ ਅ, ਮੰਗ ਕੀ ਆ ਆਪਣੀ?
ਅਸੀਂ ਮੰਗ ਹੈ ਕਿ ਜਿਹੜਾ ਇਹ ਇੱਕ ਤਾਂ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੂਸਰਾ ਜਿਹੜਾ ਹੈਗਾ ਕਿ ਜਿਹੜੀ ਵੀ ਗਾਂਹ ਵਾਸਤੇ ਵੀ ਜਿਹੜੀ ਹੈ ਇਸ ਤੇ ਉਹ ਪੂਰਾ ਇੰਤਜ਼ਾਮ ਹੋਣੇ ਚਾਹੀਦੇ ਨੇ, ਸੁਰੱਖਿਆ ਲਈ ਸਾਰੇ ਸ਼ਹਿਰ ਦਾ ਇੰਤਜ਼ਾਮ ਹੋਣਾ ਚਾਹੀਦਾ।